ਸ਼ੈਤਾਨੀ ਨੇ ਜਾ ਕੇ ਬੁੱਧ ਭਾਟੀ ਨੂੰ ਸਮਝਾਉਣਾ ਕੀਤਾ, ਪਹਿਲਾਂ ਤੁਸੀਂ ਆਪਣੀ ਭੈਣ ਦਾ ਦੁੱਖ ਨਿਵਾਰਨਾ, ਰਾਜੇ ਢੋਲ ਦੀ ਤੇ ਰਾਣੀ ਮਾਰਵਾੜ ਦੀ ਸੁਲ੍ਹਾ ਸਫਾਈ ਕਰਵਾਉਣੀ, ਫਿਰ ਤੁਸੀਂ ਸ਼ੱਕ ਪੂਰਨੀ। ਇਸ ਗੱਲ ਤੋਂ ਬੁੱਧ ਭਾਟੀ ਨੂੰ ਗੁੱਸਾ ਆ ਗਿਆ। ਉਹ ਕੀ ਕਹਿੰਦਾ ਹੈ, ਆਓ ਸੁਣੀਏ। ਬੁੱਧ ਭਾਟੀ ਫਿਰ ਆਖਦਾ ਦਿਲ ਮੈਂ ਗੁੱਸਾ ਖਾਏ, ਨਾ ਉਹ ਸਾਡੀ ਭੈਣ ਹੈ ਕਹਿ ਦੀਂ ਉਸਕੋ ਜਾਏ। ਮਾਰਵਾੜ ਤਾਈਂ ਆਖਦੀਂ ਤੂੰ ਜਾਏ ਕੇ, ਬੁੱਧ ਭਾਟੀ ਰਾਜਾ ਆਖਦਾ ਸੁਣਾਏ ਕੇ। ਕਾਹਨੂੰ ਗੱਲ ਆਣ ਕੇ ਸੁਣਾਈ ਡੈਣ ਦੀ, ਸਾਡੀ ਨਾ ਸਕੀਰੀ ਕੋਈ ਭਾਈ ਭੈਣ ਦੀ। ਹੋ ਮਾਰਵਾੜ ਤਾਈਂ ਆਖਦੀਂ ਤੂੰ ਜਾਏ ਕੇ, ਮਾਰਵਾੜ ਤਾਈਂ ਆਖਦੀਂ ਤੂੰ ਜਾਏ ਕੇ, ਬੁੱਧ ਭਾਟੀ ਰਾਜਾ ਆਖਦਾ ਸੁਣਾਏ ਕੇ। ਕਾਹਨੂੰ ਗੱਲ ਆਣ ਕੇ ਸੁਣਾਈ ਡੈਣ ਦੀ, ਸਾਡੀ ਨਾ ਸਕੀਰੀ ਕੋਈ ਭਾਈ ਭੈਣ ਦੀ। ਹੁੰਦੀ ਸਾਡੀ ਭੈਣ ਤਾਂ ਸ਼ਰਮ ਕਰਦੀ, ਸਾਡੀ ਕਾਹਨੂੰ ਲੱਜਿਆ ਉਤਾਰ ਧਰਦੀ। ਬੁਰਾ ਭਲਾ ਸਾਡੀ ਸੱਤਿਆ ਨਾ ਕਹਿਣ ਦੀ, ਸਾਡੀ ਨਾ ਸਕੀਰੀ ਕੋਈ ਭਾਈ ਭੈਣ ਦੀ। ਝੂਠ ਅਸੀਂ ਢੋਲ ਦਾ ਵੀ ਜਾਂਦੇ ਮੰਨ ਜੀ, ਖਾਧੇ ਨਰ ਨਾਰ ਨੇ ਅਸਾਂ ਦੇ ਕੰਨ ਜੀ। ਕਰੇ ਬਦਨਾਮੀ ਦੁਨੀਆ ਕਸੈਣ ਦੀ, ਸਾਡੀ ਨਾ ਸਕੀਰੀ ਕੋਈ ਭਾਈ ਭੈਣ ਦੀ। ਜੰਮ ਕੇ ਤੇ ਪੱਟੀ ਚੰਦਰੀ ਨੇ ਜਖਣਾ, ਜੰਮ ਕੇ ਤੇ ਪੱਟੀ ਚੰਦਰੀ ਨੇ ਜਖਣਾ, ਐਸੀ ਭੈਣ ਨਾਲ ਕੀ ਪਿਆਰ ਰੱਖਣਾ। ਹੁਣ ਕੋਈ ਵਜ੍ਹਾ ਨਹੀਂ ਪਿਆਰ ਭੈਣ ਦੀ, ਸਾਡੀ ਨਾ ਸਕੀਰੀ ਕੋਈ ਭਾਈ ਭੈਣ ਦੀ। ਬਾਰਾਂ ਵਰ੍ਹੇ ਰੱਖ ਦੂਸਰੇ ਮਨੁੱਖ ਨੂੰ, ਹੁਣ ਵੀ ਗੁਜ਼ਾਰਨਾ ਕਦੇ ਨਹੀਂ ਸੁੱਖ ਨੂੰ। ਖੰਡ ਨੂੰ ਖੁਲਾਵੇ ਤਲੀ ਦੇ ਜਵੈਣ ਦੀ, ਸਾਡੀ ਨਾ ਸਕੀਰੀ ਕੋਈ ਭਾਈ ਭੈਣ ਦੀ। ਉਸੇ ਸੁਲਤਾਨ ਕੋ ਸੁਣਾਵੇ ਦੁੱਖੜਾ, ਬਈ ਉਸੇ ਸੁਲਤਾਨ ਕੋ ਸੁਣਾਵੇ ਦੁੱਖੜਾ, ਅਸੀਂ ਇਹਦਾ ਦੇਖੀਏ ਕਦੇ ਨਾ ਮੁਖੜਾ।
ਸਾਨੂੰ ਕੋਈ ਲੋੜ ਹੈ ਨਾ ਸਾਰ ਲੈਣ ਦੀ, ਸਾਡੀ ਨਾ ਸਕੀਰੀ ਕੋਈ ਭਾਈ ਭੈਣ ਦੀ। ਭਾਣਜੇ ਦੀ ਸ਼ੱਕ ਨੂੰ ਜ਼ਰੂਰ ਭਰੀਏ, ਕਾਹਨੂੰ ਅਸੀਂ ਢੋਲ ਸੇ ਵਿਰੋਧ ਕਰੀਏ। ਡੋਬਤੀ ਕਿਸ਼ੋਰ ਬੇੜੀ ਸਤਰੈਣ ਦੀ, ਸਾਡੀ ਨਾ ਸਕੀਰੀ ਕੋਈ ਭਾਈ ਭੈਣ ਦੀ, ਸਾਡੀ ਨਾ ਸਕੀਰੀ ਕੋਈ ਭਾਈ ਭੈਣ ਦੀ। ਮਾਰਵਾੜ ਦਾ ਦੋਸ਼ ਨਾ ਕੁਦਰਤ ਦਾ ਹੈ ਖੇਲ, ਨਾਲ ਢੋਲ ਦੇ ਭੈਣ ਦਾ ਤੁਸੀਂ ਕਰਾਓ ਮੇਲ। ਬੁੱਧ ਭਾਟੀ ਆਖਦਾ ਅਟਕ ਨਾ ਤੂੰ ਡੇਰੇ ਮੇਰੇ, ਅੱਜ ਤਾਈਂ ਭੈਣ ਨੇ ਬਥੇਰੀ ਮਿੱਟੀ ਪੱਟ ਲਈ। ਐਸੀ ਹਤਿਆਰੀ ਦੀ ਉਚਾਰਨਾ ਜ਼ਬਾਨੋਂ ਗੱਲ, ਆ ਕੇ ਅਜਮੇਰ ਮੇ ਸਮਝ ਨੇਕੀ ਖੱਟ ਲਈ। ਪਹਿਲਾਂ ਜਾਂਦੀ ਮਰ ਜਾਂਦੀ ਇੱਜ਼ਤ ਅਸਾਂ ਦੀ ਨਹੀਂ, ਇੰਨੀ ਆਖ ਰਾਜੇ ਨੇ ਮਰੋੜ ਧੌਣ ਵੱਟ ਲਈ। ਧਾਰ ਕੇ ਸ਼ੈਤਾਨੀ ਦਿਲੋਂ ਹੌਸਲਾ ਕਿਸ਼ੋਰ ਚੰਦਾ, ਧਾਰ ਕੇ ਸ਼ੈਤਾਨੀ ਦਿਲੋਂ ਹੌਸਲਾ ਕਿਸ਼ੋਰ ਚੰਦਾ, ਜੇਬ ਬੁੱਧ ਭਾਟੀ ਦੀ ਤੜਕ ਦੇ ਕੇ ਕੱਟ ਲਈ। ਲੱਗਣੇ ਜਰਾ ਨਾ ਸਾਰ ਦਿੱਤੀ ਉਸ ਰਾਜਨ ਕੋ, ਅੱਛਾ ਮਹਾਰਾਜ ਖੜਾ ਕਰਕੇ ਜੁਹਾਰ ਨੂੰ। ਐਸੀ ਜੈਸੀ ਦਿਲ ਆਵੇ ਕਰੋ ਦਾਸ ਦਾ ਕਹਿਣ ਹੈ ਨਾ, ਮੈਂ ਤਾਂ ਹੁਣ ਚੱਲਿਆ ਜੀ ਆਪਣੇ ਦੁਆਰ ਨੂੰ। ਇੰਨੀ ਗੱਲ ਆਖਦਾ ਹੀ ਤੰਬੂਓਂ ਬਾਹਰ ਹੋਇਆ, ਫੇਰ ਅਜਮੇਰ ਆਣ ਦੇਖਦਾ ਬਾਜ਼ਾਰ ਨੂੰ। ਫਿਰ ਤੁਰ ਸਾਰੇ ਜੋ ਭਵਾਨੀਗੜ੍ਹ ਵੱਲ ਚੱਲਾ, ਬਈ ਫਿਰ ਤੁਰ ਸਾਰੇ ਜੋ ਭਵਾਨੀਗੜ੍ਹ ਵੱਲ ਚੱਲਾ। ਆਖਦਾ ਕਿਸ਼ੋਰ ਹੈ ਸਿਮਰ ਕਰਤਾਰ ਨੂੰ, ਆਖਦਾ ਕਿਸ਼ੋਰ ਹੈ ਸਿਮਰ ਕਰਤਾਰ ਨੂੰ। ਹੋ ਪਸ਼ੂ ਦਾ ਵਪਾਰ ਉਦੋਂ ਘਾਟੇਵੰਦ ਬਹੁਤ ਹੁੰਦਾ, ਵੀ ਪਸ਼ੂ ਦਾ ਵਪਾਰ ਉਦੋਂ ਘਾਟੇਵੰਦ ਹੁੰਦਾ ਲੋਕੋ। ਆਉਂਦਿਆਂ ਹੀ ਘਰੇ ਜੇ ਬਿਮਾਰ ਹੋ ਕੇ ਮਰ ਜੇ, ਅੱਧਾ ਮੁੱਲ ਮੋੜ ਜਾਂਦਾ ਸੋਨੇ ਦਾ ਵਪਾਰ ਉਦੋਂ। ਪਵੇ ਜੇ ਗਰਜ ਢੰਗ ਆਦਮੀ ਦਾ ਸਰਜੇ, ਮਿੱਤਰਾਂ ਦੀ ਟੋਲੀ ਵੀ ਸਹਾਰਾ ਹੁੰਦਾ ਆਦਮੀ ਦਾ, ਹੋਰ ਨਹੀਂ ਤਾਂ ਉਹਨਾਂ ਕੋਲੋਂ ਮਿਲ ਜਾਂਦੇ ਕਰਜ਼ੇ। ਹੋ ਸਾਰੀਆਂ ਹੀ ਖਾਣਾਂ ਬੋਝੇ ਵਿੱਚ ਉਸ ਆਦਮੀ ਦੇ, ਸਾਰੀਆਂ ਹੀ ਖਾਣਾਂ ਬੋਝੇ ਵਿੱਚ ਉਸ ਆਦਮੀ ਦੇ, ਜਿਹੜਾ ਇਨਸਾਨ ਚੰਗੀ ਵਿੱਦਿਆ ਨੂੰ ਪੜ੍ਹ ਜੇ, ਜਿਹੜਾ ਇਨਸਾਨ ਚੰਗੀ ਵਿੱਦਿਆ ਨੂੰ ਪੜ੍ਹ ਜੇ।